ਫੋਰਮਲ ਪੈਂਟ ਲੈ ਕੇ ਆਏ ਤੁਹਾਡੇ ਵਾਸਤੇ, ਪੂਰੇ ਦਸ ਰੰਗ, ਆਪਣੀ ਆਪ ਦੀ ਤਿਆਰ ਕਰੀ ਹੋਈ। ਕੋਈ ਬਾਹਰੋਂ ਲੋਟ ਚੱਕ ਕੇ ਨਹੀਂ ਵੇਚਦੇ ਕਿ ਕਿਸੇ ਦਾ ਲੋਟ ਬਣ ਗਿਆ, ਉਹ ਖਰਾਬ ਬਣ ਗਿਆ ਤੇ ਆਪਾਂ ਘੱਟ ਰੇਟ 'ਚ ਵੇਚ ਦਈਏ। ਚੈੱਕ ਕਰ ਲਓ ਜੀ, ਪੂਰੀ ਬ੍ਰਾਂਡਿੰਗ, ਟੈਗਿੰਗ ਵਗੈਰਾ ਸਾਰੀ ਆਪਣੀ ਆਪ ਦੀ। ਆ ਲਓ ਜੀ, ਚੈੱਕ ਕਰੋ, ਠੀਕ ਹੈ ਜੀ। ਪੂਰੀ ਟੈਗਿੰਗ ਵਗੈਰਾ ਸਾਰੀ ਆਪਦੀ ਆਪਣੀ ਆ, ਚੈੱਕ ਕਰ ਲਓ ਜੀ। ਕੱਲਾ ਕੱਲਾ ਬਾਰਕੋਡ ਵਗੈਰਾ ਸਾਰਾ ਕੁਝ ਆਪਣਾ ਆਪਦਾ। ਪੂਰੇ ਦਸ ਰੰਗ, ਇਹ ਨਹੀਂ ਹੈਗਾ ਕਿ ਕੋਈ ਇੱਕ ਦੋ ਰੰਗ ਕਿਤੋਂ ਮਿਲ ਗਏ ਸਸਤੇ ਤਾਂ ਆਪਾਂ ਵੇਚਦੇ। ਨਾਲੇ ਰੇਟ ਵੀ ਕੁਛ ਨਹੀਂ, ਵਧੀਆ ਹਾਈ ਕੁਆਲਿਟੀ ਦਾ ਕੱਪੜਾ, ਲਾਈਕਰਾ ਕੱਪੜਾ, ਠੀਕ ਹੈ ਜੀ। ਸਟ੍ਰੇਟ ਪੈਟਰਨ ਦੇ ਵਿੱਚ ਚੈੱਕ ਕਰੋ, ਕਿੰਨੀ ਸੋਹਣੀ ਫਿਨਿਸ਼ਿੰਗ ਹੈਗੀ। ਹਜ਼ਾਰ ਦੀਆਂ ਤਿੰਨ, ਸਾਢੇ ਤਿੰਨ ਸੌ ਰੁਪਏ ਦੀ ਇੱਕ। ਆ ਲਓ ਜੀ, ਚੈੱਕ ਕਰੋ, ਪੂਰੀ ਸੋਹਣੀ ਫਿਨਿਸ਼ਿੰਗ ਦੇ ਵਿੱਚ ਪੂਰੇ ਦਸ ਕਲਰ, ਠੀਕ ਹੈ ਜੀ। ਤੀਹ ਤੋਂ ਲੈ ਕੇ ਛੱਤੀ ਸਾਈਜ਼ ਤੱਕ ਪੂਰੀ ਘੈਂਟ ਬਣੀ ਹੋਈ। ਤੇ ਅੰਦਰ ਵੀ ਚੈੱਕ ਕਰ ਲਓ, ਪੂਰੀਆਂ ਘੈਂਟ ਜੇਬਾਂ ਜੂਬਾਂ ਲੱਗੀਆਂ ਹੋਈਆਂ, ਇੰਟਰਲੌਕ ਵਾਲੀਆਂ ਜੇਬਾਂ। ਆ ਲਓ ਜੀ, ਚੈੱਕ ਕਰੋ, ਜੇਬਾਂ ਸਾਰੀਆਂ ਇੰਟਰਲੌਕ ਵਾਲੀਆਂ, ਠੀਕ ਹੈ ਜੀ। ਐ ਨਹੀਂ ਹੈਗਾ ਗੁੱਥ ਮੁੱਥ ਨਹੀਂ ਕਰਿਆ ਹੋਇਆ, ਕਿਉਂਕਿ ਆਪਾਂ ਆਪਦੀ ਬਣਾਈ ਆ ਤਾਂ ਮਾੜਾ ਨਹੀਂ ਬਣਾਉਂਦੇ, ਠੀਕ ਹੈ ਜੀ। ਤੀਹ ਤੋਂ ਲੈ ਕੇ ਛੱਤੀ ਸਾਈਜ਼ ਤੱਕ। ਲਓ ਜੀ, ਚੈੱਕ ਕਰੋ। ਹੁਣ ਤੁਹਾਨੂੰ ਰੰਗ ਚੈੱਕ ਕਰਵਾ ਦਿੰਨਾਗਾ। ਸਟ੍ਰੇਟ ਦੇ ਵਿੱਚ ਹੈ ਇਹ ਤੇ ਬਹੁਤ ਜਲਦ ਆਪਾਂ ਇਹਦੇ ਚ ਬੂਟ ਕੱਟ ਵੀ ਲੈ ਕੇ ਆ ਰਹੇ ਹਾਂ। ਆਪਣੀ ਆਪ ਦੀ ਮੈਨੂਫੈਕਚਰਿੰਗ ਹੋਣ ਕਰਕੇ ਦਸ ਦੇ ਦਸ ਰੰਗ ਬਣ ਗਏ। ਆ ਲਓ ਜੀ, ਨੇੜੇ ਲੈ ਕੇ ਦਿਖਾ ਦਿਓ ਕਲਰ। ਪਹਿਲਾ ਕਲਰ, ਦੂਸਰਾ, ਤੀਜਾ, ਚੌਥਾ, ਪੰਜਵਾਂ, ਛੇਵਾਂ, ਸੱਤਵਾਂ, ਅੱਠਵਾਂ, ਨੌਵਾਂ ਤੇ ਦਸਵਾਂ। ਪੂਰੇ ਘੈਂਟ ਪਾਰਟੀ ਵੇਅਰ ਕਲਰ ਨੇ। ਫਟਾਫਟ ਵਿਜ਼ਿਟ ਮਾਰੋ ਟ੍ਰੈਂਡੀ ਆਊਟਲੈਟ ਤੇ। ਕੱਪੜਾ ਪੂਰਾ ਮੁਲਾਇਮ ਹੋਊ, ਲਾਈਕਰਾ ਹੋਊਗਾ, ਠੀਕ ਹੈ ਜੀ, ਲਫੂਗਾ ਪੂਰਾ ਘੈਂਟ। ਹਜ਼ਾਰ ਦੇ ਤਿੰਨ, ਸਾਢੇ ਤਿੰਨ ਸੌ ਰੁਪਏ ਦੀ ਇੱਕ। ਧੰਨਵਾਦ ਜੀ।